ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਕਿੱਸਾ ਕਾਵਿ ਕਾਦਰਯਾਰ ਬਾਰੇ। ਜੀਵਨ ਕਾਲ। ਕਾਦਰਯਾਰ ਦੇ ਜਨਮ ਅਤੇ ਮੌਤ ਸੰਬੰਧੀ ਮਤਭੇਦ ਹਨ। ਕੁਝ ਵਿਦਵਾਨਾਂ ਅਨੁਸਾਰ ਕਾਦਰਯਾਰ ਦਾ ਜੀਵਨ ਕਾਲ ਅਠਾਰਾਂ ਸੌ ਦੋ ਤੋਂ ਅਠਾਰਾਂ ਸੌ ਬਾਨਵੇਂ ਹੈ ਅਤੇ ਕੁਝ ਵਿਦਵਾਨਾਂ ਅਨੁਸਾਰ ਕਾਦਰਯਾਰ ਦਾ ਜੀਵਨ ਕਾਲ ਅਠਾਰਾਂ ਸੌ ਪੰਜ ਤੋਂ ਅਠਾਰਾਂ ਸੌ ਪੰਜਾਹ ਤੱਕ ਹੈ। ਆਪ ਦਾ ਜਨਮ ਸਥਾਨ ਪਿੰਡ ਮਾਛੀਕੇ, ਨੇੜੇ ਐਮਨਾਬਾਦ, ਜ਼ਿਲ੍ਹਾ ਗੁਜਰਾਂਵਾਲਾ, ਪਾਕਿਸਤਾਨ ਹੈ। ਆਪ ਦਾ ਅਸਲੀ ਨਾਂ ਕਾਦਰ ਬਖਸ਼ ਸੀ ਤੇ ਉਪਨਾਮ ਕਾਦਰਯਾਰ ਸੀ। ਕਾਦਰਯਾਰ ਇੱਕ ਸੰਧੂ ਜੱਟ ਸੀ। ਕਾਦਰਯਾਰ ਸਧਾਰਨ ਪੜ੍ਹਿਆ ਲਿਖਿਆ, ਫ਼ਕੀਰੀ ਸੁਭਾਅ ਦਾ ਮਾਲਕ, ਦਰਵੇਸ਼ ਤੇ ਇਸਲਾਮੀ ਸ਼ਰ੍ਹਾ ਦਾ ਪਾਬੰਦ ਹੋਣ ਦੇ ਬਾਵਜੂਦ ਹਿੰਦੂ ਧਰਮ ਤੋਂ ਭਲੀ ਭਾਂਤ ਜਾਣੂ ਸੀ। ਰਚਨਾਵਾਂ। ਆਪ ਦੀਆਂ ਰਚਨਾਵਾਂ ਇਸ ਤਰ੍ਹਾਂ ਹਨ: ਮਹਿਰਾਜਨਾਮਾ ਜਾਂ ਮਿਅਰਾਜਨਾਮਾ, ਰੋਜ਼ਨਾਮਾ, ਕਿੱਸਾ ਪੂਰਨ ਪੂਰਨ ਭਗਤ, ਵਾਰ ਰਾਜਾ ਰਸਾਲੂ, ਵਾਰ ਰਾਣੀ ਕੋਕਲਾ, ਵਾਰ ਹਰੀ ਸਿੰਘ ਨਲੂਆ, ਸੋਹਣੀ ਮਹੀਂਵਾਲ। ਸਭ ਤੋਂ ਲੰਬੀ ਰਚਨਾ ਮਹਿਰਾਜਨਾਮਾ ਹੈ, ਜਿਸ ਵਿੱਚ ਇੱਕ ਹਜ਼ਾਰ ਚੌਦਾਂ ਬੰਦ ਹਨ। ਇਹ ਅਠਾਰਾਂ ਸੌ ਬੱਤੀ ਈਸਵੀ ਵਿੱਚ ਲਿਖੀ ਗਈ। ਇਹ ਇਸਲਾਮ ਨਾਲ ਸੰਬੰਧਿਤ ਹੈ। ਇਸ ਵਿੱਚ ਹਜ਼ਰਤ ਮੁਹੰਮਦ ਸਾਹਿਬ ਦੀ ਯਾਤਰਾ ਦਾ ਬਿਆਨ ਕੀਤਾ ਗਿਆ ਹੈ। ਰੋਜ਼ਾਨਾਮਾ ਰਚਨਾ ਰੋਜ਼ਿਆਂ ਤੇ ਇਸਲਾਮ ਨਾਲ ਸੰਬੰਧਿਤ ਹੈ। ਇਸ ਰਚਨਾ ਵਿੱਚ ਹਜ਼ਰਤ ਸਾਹਿਬ ਹਜ਼ਰਤ ਮੁਹੰਮਦ ਸਾਹਿਬ ਦੀ ਯਾਤਰਾ ਦਾ ਬਿਆਨ ਕੀਤਾ ਹੈ। ਕਿੱਸਾ ਪੂਰਨ ਭਗਤ ਕਾਦਰਯਾਰ ਦੀ ਸ਼ਾਹਕਾਰ ਰਚਨਾ ਹੈ। ਇਹ ਪੰਜ ਸੀਹਰਫ਼ੀਆਂ ਵਿੱਚ ਲਿਖਿਆ ਗਿਆ ਹੈ। ਕਿੱਸੇ ਦਾ ਛੰਦ ਬੈਂਤ ਹੈ। ਇਹ ਕਿੱਸਾ ਇੱਕ ਸੌ ਚਾਲੀ ਬੈਂਤਾਂ ਵਿੱਚ ਲਿਖਿਆ ਗਿਆ ਹੈ। ਪੂਰਨ ਭਗਤ ਦਾ ਕਿੱਸਾ ਸੁਣਾਉਣ 'ਤੇ ਉਸ ਨੂੰ ਇੱਕ ਖੂਹ ਇਨਾਮ ਵਿੱਚ ਮਿਲਿਆ ਸੀ, ਜਿਸ ਬਾਰੇ ਉਹ ਲਿਖਦਾ ਹੈ। ਪੂਰਨ ਭਗਤ ਦੀ ਗੱਲ ਸੁਣਾਈਕੇ ਜੀ, ਇੱਕ ਖੂਹ ਇਨਾਮ ਲਿਖਾਇਆ ਮੈਂ। ਇਹ ਸਿੱਖ ਰਾਜ ਕਾਲ ਅਠਾਰ੍ਹਵੀਂ ਸਦੀ ਦਾ ਪ੍ਰਸਿੱਧ ਕਵੀ ਹੈ। ਰਾਜਾ ਰਸਾਲੂ ਤੇ ਪੂਰਨ ਭਗਤ ਦੇ ਕਿੱਸੇ ਸਭ ਤੋਂ ਪਹਿਲਾਂ ਕਾਦਰਯਾਰ ਨੇ ਹੀ ਪੰਜਾਬੀ ਵਿੱਚ ਲਿਖੇ। ਕਾਦਰਯਾਰ ਦੇ ਪੂਰਨ ਭਗਤ ਕਿੱਸੇ ਦੀ ਭਾਸ਼ਾ ਕੇਂਦਰੀ ਪੰਜਾਬੀ ਮਾਝੀ ਹੈ। ਇਸ ਕਿੱਸੇ ਦੀ ਬੋਲੀ ਉੱਪਰ ਅਰਬੀ ਫ਼ਾਰਸੀ ਸ਼ਬਦਾਵਲੀ ਦਾ ਪ੍ਰਭਾਵ ਹੈ। ਕਾਦਰਯਾਰ ਮੁਤਾਬਿਕ ਉਸਨੇ ਕਿੱਸਾ ਪੂਰਨ ਭਗਤ ਦੀ ਰਚਨਾ ਸੋਲਾਂ ਦਿਨਾਂ ਵਿੱਚ ਪੂਰੀ ਕੀਤੀ। ਕਾਦਰਯਾਰ ਨੇ ਆਪਣੇ ਕਿੱਸਾ ਪੂਰਨ ਭਗਤ ਦੇ ਆਰੰਭ ਵਿੱਚ ਲੰਬਾ ਚੌੜਾ ਮੰਗਲਾਚਰਨ ਦੇਣ ਦੀ ਬਜਾਏ ਸਿਰਫ਼ ਚਾਰ ਤੁਕਾਂ ਨਾਲ ਹੀ ਇਸ ਰਸਮ ਦੀ ਪੂਰਤੀ ਕਰ ਦਿੱਤੀ ਹੈ। ਉਸਦਾ ਮੰਗਲਾਚਰਨ ਇਉਂ ਸ਼ੁਰੂ ਹੁੰਦਾ ਹੈ: ਅੱਵਲ ਆਖ ਸੁਣਾ ਖ਼ੁਦਾ ਤਾਈਂ, ਜਿਹਨੂੰ ਪੀਰ ਫ਼ਕੀਰ ਧਿਆਉਂਦੇ ਨੀ। ਉਸ ਨੂੰ ਆਪਣੇ ਪੂਰਬਲੇ ਕਿੱਸਾਕਾਰ ਕਿੱਸਾਕਾਰਾਂ ਵਾਂਗ ਕਿੱਸਾ ਲਿਖਣ ਦਾ ਕੋਈ ਕਾਰਨ ਵੀ ਪ੍ਰਗਟਾਉਣ ਦੀ ਲੋੜ ਨਹੀਂ ਸਮਝੀ, ਸਗੋਂ ਪੰਜਾਬੀ ਦੇ ਪਹਿਲੇ ਕਿੱਸਾਕਾਰ ਦਮੋਦਰ ਵਾਂਗ ਇੱਕਦਮ ਕਿੱਸੇ ਦੀ ਮੂਲ ਕਥਾ ਆਰੰਭ ਕਰ ਦਿੱਤੀ ਹੈ। ਅਲਫ਼ ਆ ਸਖੀ ਸਿਆਲਕੋਟ ਅੰਦਰ, ਪੂਰਨ ਪੁੱਤ ਸਲਵਾਨ ਦੇ ਜਾਇਆ ਨੀ।
ਕਾਦਰਯਾਰ ਦਾ ਪੂਰਨ ਭਗਤ ਨਿਰੋਲ ਇਸ਼ਕ ਦਾ ਕਿੱਸਾ ਨਹੀਂ, ਮੁੱਖ ਤੌਰ 'ਤੇ ਇਹ ਸਦਾਚਾਰਕ ਤੇ ਨੈਤਿਕ ਕੀਮਤਾਂ ਦਾ ਲਖਾਇਕ ਹੈ। ਕਾਦਰਯਾਰ ਦੇ ਕਿੱਸੇ ਵਿੱਚ ਭਾਰਤੀ ਕਿੱਸਾ ਪਰੰਪਰਾ ਅਨੁਸਾਰ ਈਰਾਨੀ ਪਰੰਪਰਾ ਤੋਂ ਉਲਟ ਜਾ ਕੇ ਮਰਦ ਦੀ ਸੁੰਦਰਤਾ ਉੱਤੇ ਬਲ ਦਿੱਤਾ ਹੈ ਤੇ ਮਰਦ ਔਰਤਾਂ ਦੀ ਖਿੱਚ ਦਾ ਕੇਂਦਰ ਬਣਦਾ ਹੈ। ਕਾਦਰਯਾਰ ਦਾ ਪੂਰਨ ਬਾਰਾਂ ਵਰ੍ਹੇ ਦੇ ਸੁੱਕੇ ਬਾਗ 'ਤੇ ਪਾਣੀ ਛਿੜਕ ਕੇ ਉਸ ਨੂੰ ਹਰਾ-ਭਰਾ ਕਰ ਸਕਦਾ ਹੈ। ਪੂਰਨ ਦੁਆਰਾ ਦਿੱਤੇ ਚਾਵਲ ਦੇ ਇੱਕ ਦਾਣੇ ਨੂੰ ਖਾ ਕੇ ਲੂਣਾ ਗਰਭਵਤੀ ਹੋ ਸਕਦੀ ਹੈ ਤੇ ਉਸ ਨੂੰ ਰਸਾਲੂ ਵਰਗੇ ਬਹਾਦਰ ਪੁੱਤਰਾਂ ਦੇ ਪੈਦਾ ਹੋਣ ਦਾ ਵਰ ਪ੍ਰਾਪਤ ਹੋ ਸਕਦਾ ਹੈ। ਇੱਛਰਾਂ ਨੂੰ ਆਪਣੀ ਕਰਾਮਾਤ ਨਾਲ ਸੁਜਾਖਾ ਕਰ ਸਕਦਾ ਹੈ। ਇਹ ਘਟਨਾਵਾਂ ਵਾਸਤਵਿਕਤਾ ਤੋਂ ਦੂਰ ਰੁਮਾਂਸ ਤੱਤਾਂ ਨਾਲ ਸੰਬੰਧਿਤ ਹਨ। ਕਾਦਰਯਾਰ ਦੇ ਇਸ ਕਿੱਸੇ ਵਿੱਚ ਨਾਰੀ ਨਿੰਦਾ ਵੀ ਮਿਲਦੀ ਹੈ। ਕਾਦਰਯਾਰ ਤ੍ਰੀਮਤਾਂ ਡਾਢੀਆਂ ਨੀ, ਦੈਸਰ ਜਿਹੇ ਤਾਂ ਥਾਈਂ ਮਰਵਾਏ ਦਿੱਤੇ। ਕਿੱਸਾ ਪੂਰਨ ਭਗਤ ਵਿੱਚ ਕਰੁਣਾ ਰਸ ਦੀਆਂ ਉਦਾਹਰਨਾਂ ਮਿਲ ਜਾਂਦੀਆਂ ਹਨ। ਹੇ ਰੰਗ ਮਹਿਲ 'ਤੇ ਚੜ੍ਹੀ ਰਾਣੀ, ਰੋਏ ਆਖਦੀ ਪੂਰਨ ਲੁੱਟ ਗਇਓ। ਕਾਦਰਯਾਰ ਨੇ ਲੂਣਾ ਤੇ ਪੂਰਨ ਦੀ ਸੁੰਦਰਤਾ ਨੂੰ ਬਿਆਨ ਕਰਨ ਵਿੱਚ ਸੰਯੋਗ ਸ਼ਿੰਗਾਰ ਦੀ ਵਰਤੋਂ ਕੀਤੀ ਹੈ। ਸੂਰਤ ਉਸਦੀ ਚੰਦ ਮਹਿਤਾਬ ਵਾਂਗੂੰ, ਜਦੋਂ ਬੈਠੀ ਸੀ ਜੇਵਰ ਪਾਇ ਕੇ ਜੀ, ਪੰਛੀ ਡਿੱਗਦੇ ਦਰਸ਼ਨ ਪਾਇ ਕੇ ਜੀ। ਲੂਣਾ ਦੁਆਰਾ ਉਕਸਾਏ ਜਾਣ 'ਤੇ ਰਾਜਾ ਸਲਵਾਨ ਦੇ ਪੂਰਨ ਉੱਪਰ ਕ੍ਰੋਧ ਨੂੰ ਪ੍ਰਗਟ ਕਰਨ ਲਈ ਕਿੱਸਾਕਾਰ ਨੇ ਰੌਦਰ ਰਸ ਤੋਂ ਕੰਮ ਲਿਆ ਹੈ। ਅਲਫ਼ ਆਓ ਖਾਂ ਪੂਰਨਾ ਕਹੇ ਰਾਜਾ, ਬੱਚਾ ਨਿਜ ਤੂੰ ਜੰਮਿਓ ਜਾਇਓ ਵੇ। ਜੇ ਮੈਂ ਜਾਣਦਾ ਮਾਰਦਾ ਤਦੋਂ ਤੈਨੂੰ, ਜਦੋਂ ਭੋਰੇ ਪਾਲਣਾ ਪਾਇਓ ਵੇ। ਕਾਦਰਯਾਰ ਨੇ ਭਾਰਤੀ ਪਰੰਪਰਾ ਅਨੁਸਾਰ ਪੂਰਨ ਭਗਤ ਦੀ ਕਥਾ ਨੂੰ ਸੁਖਾਂਤ ਵਿੱਚ ਸਮੇਟਿਆ ਹੈ। ਕਿੱਸੇ ਦੀ ਸ਼ੁਰੂਆਤ ਦੀਆਂ ਮਸ਼ਹੂਰ ਸਤਰਾਂ ਇਸ ਤਰ੍ਹਾਂ ਹਨ। ਅਲਫ਼ ਆਖ ਸਖੀ ਸਿਆਲਕੋਟ ਅੰਦਰ, ਪੂਰਨ ਪੁੱਤ ਸਲਵਾਨ ਨੇ ਜਾਇਆ ਈ। ਜਦੋਂ ਜੰਮਿਆ ਰਾਜੇ ਨੂੰ ਖ਼ਬਰ ਹੋਈ, ਸਦ ਪੰਡਤਾਂ ਇਹ ਫ਼ਰਮਾਇਆ ਈ। ਬਾਰਾਂ ਬਰਸ ਨਾ ਰਾਜਿਆ ਮੂੰਹ ਲੱਗੀਂ, ਦੇਖ ਪੰਡਤਾਂ ਵੈਦ ਪੜ੍ਹਾਇਆ ਈ। ਕਾਦਰਯਾਰ ਮੀਆਂ ਪੂਰਨ ਭਗਤ ਤਾਈਂ, ਥਾਪ ਬਾਪ ਜੰਮਦਿਆਂ ਹੀ ਭੋਰੇ ਪਾਇਆ ਈ। ਟਿੱਪਣੀਆਂ। ਬਾਬਾ ਬੁੱਧ ਸਿੰਘ ਨੇ ਆਪਣੀ ਪੁਸਤਕ ਬੰਬੀਹਾ ਬੋਲ ਵਿੱਚ ਲਿਖਿਆ ਕਿ ਸਭ ਤੋਂ ਪਹਿਲਾਂ ਪੂਰਨ ਭਗਤ ਬੈਂਤਾਂ ਵਿੱਚ ਕਾਦਰਯਾਰ ਨੇ ਲਿਖਿਆ। ਡਾਕਟਰ ਮੋਹਨ ਸਿੰਘ ਦੀਵਾਨਾ ਨੇ ਆਪਣੀ ਪੁਸਤਕ An Introduction to Punjabi Literature ਵਿੱਚ ਕਾਦਰਯਾਰ ਨੂੰ ਪੰਜਾਬੀ ਦੇ ਲੋਕ ਨਾਇਕਾਂ ਦਾ ਕਵੀ ਕਿਹਾ। ਉਸ ਦੇ ਲੋਕ ਨਾਇਕ ਵਿੱਚ ਸਾਰੇ ਗੁਣ ਤੇ ਵਸਫ ਮੌਜੂਦ ਹਨ, ਜੋ ਮਹਾਨ ਲੋਕ ਨਾਇਕ ਵਿੱਚ ਹੋਣੇ ਚਾਹੀਦੇ ਹਨ। ਮੌਲਾ ਬਖ਼ਸ਼ ਕੁਸ਼ਤਾ ਨੇ ਆਪਣੀ ਪੁਸਤਕ ਪੰਜਾਬ ਦੇ ਹੀਰੇ ਵਿੱਚ ਦੱਸਿਆ, ਪੂਰਨ ਕਿੱਸਾ ਬਹੁਤ ਪ੍ਰਸਿੱਧ ਹੋਇਆ ਅਤੇ ਲੱਖਾਂ ਦੀ ਗਿਣਤੀ ਵਿੱਚ ਛਪ ਕੇ ਵਿਕਿਆ। ਅੰਤ। ਕਿੱਸੇ ਦਾ ਅੰਤ ਸੁਖਾਂਤਕ ਹੈ। ਅੰਤ ਦੀਆਂ ਸਤਰਾਂ ਇਸ ਤਰ੍ਹਾਂ ਹਨ।
ਮੋਜਿਆ ਮਾਛੀਕੇ ਪਿੰਡ ਹੈ ਜਗ੍ਹਾ ਮੇਰੀ, ਸੰਧੂ ਜਾਤ ਜਾਤ ਦਾ ਆਖ ਸੁਣਾਇਆ ਮੈਂ। ਇੱਕ ਸੌ ਚਾਲੀ ਬੈਂਤ ਜਾ ਤਿਆਰ ਕੀਤੇ, ਸਭਨਾਂ ਭਾਈਆਂ ਨੂੰ ਜਾ ਸੁਣਾਇਆ ਮੈਂ। ਕਿੱਸਾ ਪੂਰਨ ਭਗਤ ਦਾ ਫਿਕਰ ਕਰਕੇ ਸੋਲਾਂ ਰੋਜ਼ਾਂ ਦੇ ਵਿੱਚ ਬਣਾਇਆ ਮੈਂ। ਕਾਦਰਯਾਰ ਨੇ ਪੂਰਨ ਭਗਤ ਕਿੱਸਾ ਤੇ ਪੂਰਨ ਭਗਤ ਵਾਰ ਵੀ ਲਿਖੀ ਹੈ। ਵਾਰ ਕਲੀਆਂ ਵਿੱਚ ਲਿਖੀ ਗਈ ਹੈ। ਸੋਹਣੀ ਮਹੀਵਾਲ। ਚਨਾਬ ਨਦੀ ਨੂੰ ਆਸ਼ਕਾਂ ਦੀ ਨਦੀ ਕਿਹਾ ਹੈ। ਇਸ ਵਿੱਚ ਛੰਦ ਦੋਹਰਾ, ਬੋਲੀ ਠੇਠ ਪੰਜਾਬੀ ਅਤੇ ਸਾਦ ਮੁਰਾਦੀ ਹੈ। ਸੋਹਣੀ ਮਹੀਵਾਲ ਵਿੱਚੋਂ ਕੁਝ ਸਤਰਾਂ ਹਨ। ਪਾਣੀ ਇਸ਼ਕ ਚਨਾਉ ਦਾ ਜਾਦੂਗਰ ਵਹੇ, ਇਸ਼ਕ ਚਨਾਉ ਲੱਭਦਾ ਜੋ ਕੋਈ ਮੁੱਲ ਲਹੇ। ਸਭ ਆਸ਼ਕ ਉਸਦੇ ਬਾਲਕੇ ਕੰਢੇ ਉੱਪਰ ਰਹੇ, ਹੁਣ ਤਸੱਲੀ ਕਾਦਰਾ ਮਿਰਜ਼ਾ ਪਹੁੰਚਾ ਰਹੇ। ਹਰੀ ਸਿੰਘ ਨਲੂਆ ਦੀ ਵਾਰ। ਹਰੀ ਸਿੰਘ ਨਲੂਆ ਦੀ ਵਾਰ ਬੈਂਤ ਛੰਦ ਵਿੱਚ ਲਿਖੀ ਗਈ ਹੈ। ਇਸ ਵਿੱਚ ਤੀਹ ਬੰਦ ਹਨ। ਇਸ ਨੂੰ ਬੈਂਤਾ ਹਰੀ ਸਿੰਘ ਵੀ ਕਿਹਾ ਜਾਂਦਾ ਹੈ। ਹਰ ਇੱਕ ਬੰਦ ਵਿੱਚ ਚਾਰ ਬੈਂਤ ਹਨ। ਕੁੱਲ ਬੈਂਤ ਇੱਕ ਸੌ ਵੀਹ ਹਨ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਨੋਟਸ ਦਾ ਪੀਡੀਐਫ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ।